ਹੁਣ ਜੇ ਨਾਂ ਲਈਏ, ਕਿੱਡਾ ਸੋਹਣਾ ਕੀਰਤਨ ਕਰਦਾ ਆ, ਤੇ ਮੇਰੇ ਕੋਲ ਨਾਂ ਲਏ ਤੋਂ ਬਗੈਰ ਨਹੀਂ ਬੋਲ ਰਿਹਾ ਜਾਂਦਾ, ਕਿਉਂਕਿ ਬਾਬਾ ਨਾਨਕ ਕਹਿ ਗਿਆ, ਸੱਚ ਬੋਲੋ ਤੇ ਸੱਚ ਸੁਣੋ। ਹਾਂਜੀ, ਸੱਚ ਹੀ ਬਣ ਗਿਆ, ਸੱਚ ਹੀ ਵਪਾਰ ਹੈਗਾ। ਭਾਈ ਅਮਨਦੀਪ ਸਿੰਘ ਜੀ ਕਿੰਨੀ ਸੋਹਣੀ ਕਥਾ ਕਰਦੇ। ਉਹਨਾਂ ਨੇ ਆਪਣੀ ਗੁੱਡੀ ਦਾ ਵਿਆਹ ਕੀਤਾ ਆ, ਨੰਗੇ ਸਿਰ ਲਹਿੰਗਾ ਪਾਇਆ, ਲੋਕਾਂ ਨੂੰ ਕਹਿੰਦੇ ਸੂਟ ਪਾਓ। ਮਾਤਾ ਕੋਲਾਂ ਨੂੰ ਉਹਨਾਂ ਨੇ ਬੀਬੀ ਕੋਲਾਂ ਬਣਾਤਾ। ਦੇਖੋ, ਸੱਤਰ ਲੱਖ ਰੁਪਏ ਦੀ ਉਹਨਾਂ ਨੇ ਕਾਰ ਦਿੱਤੀ ਹੈ। ਉਹ ਕਿਹਦਾ ਰੁਪਈਆ ਹੈਗਾ ਜੀ? ਸੰਗਤ ਦਾ ਰੁਪਈਆ। ਮੈਂ ਨਾ ਸੰਗਤ ਨੂੰ ਕੀ ਹੋ ਗਿਆ ਹੈ ਜੀ? ਉਹ ਇੱਕ ਬੰਨੇ ਮਾਤਾ ਕੋਲਾਂ ਦਾ ਕਹਿੰਦਾ ਸਾਦੇ ਵਿਆਹ ਕਰੋ, ਸਾਦਾ ਆਹ ਕਰੋ। ਆਪਣੀ ਕੁੜੀ ਦਾ ਵਿਆਹ ਨੇ ਡਾਇਮੰਡ ਭੈਣ ਚੋ ਉਹ ਹੋਟਲ ਦੇ ਵਿੱਚ ਕੀਤਾ, ਡਾਂਸਰਾਂ ਨੱਚੀਆਂ ਉੱਥੇ, ਨੰਗੇ ਸਿਰ ਸਾਰਾ ਪ੍ਰੋਗਰਾਮ ਹੋਣ ਡਿਆ ਜੇ। ਉਹ ਸੰਗਤੋਂ, ਜੇ ਕੁਛ ਕਰਨਾ ਜੇ ਆਪਣੇ ਹੱਥੀਂ ਲੰਗਰ ਲਾ ਲਿਆ ਕਰੋ, ਸਾਡੇ ਬਾਣੇ ਦੇ ਵਿੱਚ ਨਾ ਵੇਖੋ, ਬਾਣੇ 'ਚ ਬੜਾ ਕੁਛ ਹੋ ਰਿਹਾ ਜੀ। ਆ ਤਾਜ਼ੀ ਖਬਰ ਹੈਗੀ ਆ, ਮੈਨੂੰ ਕੋਈ ਡਰ ਨਹੀਂ ਕਿਸੇ ਦਾ, ਮੈਂ ਅੱਜ ਤੱਕ ਡਰਿਆ ਸਿਰਫ ਸ਼ਹੀਦਾਂ ਸਾਹਿਬ ਤੋਂ।